ਕਹਾਣੀ ਬਾਦਸ਼ਾਹ ਅਤੇ ਗਰੀਬ ਦਾ ਲੜਕਾ। ਇੱਕ ਵਾਰ ਦੀ ਗੱਲ ਹੈ, ਇੱਕ ਬਾਦਸ਼ਾਹ ਦਾ ਲੜਕਾ ਸੀ ਤੇ ਇੱਕ ਗਰੀਬ ਦਾ ਲੜਕਾ। ਉਹ ਦੋਵੇਂ ਯਾਰ ਸੀ। ਬਾਦਸ਼ਾਹ ਦੇ ਲੜਕੇ ਨੂੰ ਸ਼ਰਾਬ ਪੀਣ ਦਾ ਬੜਾ ਸ਼ੌਕ ਸੀ। ਉਹ ਆਪਣੇ ਯਾਰ ਗਰੀਬ ਨੂੰ ਵੀ ਸੱਦ ਲੈਂਦਾ ਤੇ ਦੋਵੇਂ ਇਕੱਠੇ ਬੈਠ ਕੇ ਸ਼ਰਾਬ ਪੀਂਦੇ ਤੇ ਗੱਲਾਂ-ਬਾਤਾਂ ਕਰਦੇ। ਉਹਨਾਂ ਦੋਹਾਂ ਦੀ ਯਾਰੀ ਵੇਖ ਕੇ ਇੱਕ ਦਿਨ ਲੋਕਾਂ ਨੇ ਬਾਦਸ਼ਾਹ ਨੂੰ ਕਿਹਾ ਕਿ ਭਈ ਬਾਦਸ਼ਾਹ, ਇਹ ਗਰੀਬ ਦਾ ਮੁੰਡਾ ਤੇਰੇ ਮੁੰਡੇ ਨੂੰ ਖ਼ਰਾਬ ਕਰੀ ਜਾਂਦਾ ਤੇ ਸਾਰਾ ਘਰ-ਬਾਰ ਲੁਟਾਈ ਜਾਂਦਾ। ਇਸ ਮੁੰਡੇ ਨੇ ਤੇਰੇ ਮੁੰਡੇ ਨੂੰ ਵੀ ਵਿਗਾੜ ਦਿੱਤਾ। ਬਾਦਸ਼ਾਹ ਨੇ ਸੋਚਿਆ ਭਈ ਇਹਨਾਂ ਦੋਹਾਂ ਨੂੰ ਕਿਵੇਂ ਨਿਖੇੜੀਏ ਤੇ ਉਹਨੇ ਆਪਣੇ ਮੁੰਡੇ ਨੂੰ ਦੇਸ਼ ਨਿਕਾਲਾ ਦੇ ਦਿੱਤਾ ਤੇ ਹੁਕਮ ਦਿੱਤਾ ਕਿ ਸਾਡੀ ਜੂਹ ਤੋਂ ਦੂਰ ਚਲਾ ਜਾ। ਉਸ ਮੁੰਡੇ ਨੇ ਜਾਣ ਲੱਗਿਆਂ ਇੱਕ ਸ਼ਰਾਬ ਦੀ ਬੋਤਲ ਲੈ ਲਈ ਤੇ ਦੋ ਪਿਆਲੀਆਂ ਲੈ ਲਈਆਂ ਤੇ ਜੰਗਲ ਨੂੰ ਚਲਾ ਗਿਆ। ਜਦ ਰਾਤ ਪਈ ਤੇ ਸ਼ਰਾਬ ਦੋ ਪਿਆਲੀਆਂ 'ਚ ਪਾ ਕੇ ਬੈਠ ਗਿਆ ਤੇ ਆਂਹਦਾ, "ਭਈ ਬੇਲੀਆ, ਪੀਏ।" ਪਰ ਉਹਦਾ ਉਹ ਬੇਲੀ ਉੱਥੇ ਹੋਵੇ ਤਾਂ ਪੀਵੇ। ਉਸ ਨੇ ਜਦੋਂ ਦੋ-ਤਿੰਨ ਵਾਰ ਇਹੋ ਗੱਲ ਕੀਤੀ ਕਿ ਆ ਭਈ ਬੇਲੀਆ, ਪੀਏ, ਤਾਂ ਉੱਥੋਂ ਇਹ ਚੂਹਾ ਆਪਣੀ ਖੁੱਡ ਵਿੱਚੋਂ ਨਿਕਲਿਆ ਤੇ ਚੂਹੇ ਨੇ ਵੇਖਿਆ ਭਈ ਇੱਕ ਸ਼ਰਾਬ ਦਾ ਕੱਪ ਉਹਦੀ ਖੁੱਡ ਕੋਲ ਪਿਆ। ਉਸ ਬਾਦਸ਼ਾਹ ਦੇ ਲੜਕੇ ਨੇ ਫੇਰ ਕਿਹਾ, "ਬੇਲੀਆ, ਜੇ ਤੂੰ ਪੀਵੇਂ ਤੇ ਫਿਰ ਮੈਂ ਪੀਵਾਂ।" ਜਦ ਉਹਨੇ ਇੰਜ ਕਿਹਾ ਤਾਂ ਚੂਹੇ ਨੇ ਉਸ ਪਿਆਲੇ ਵਿੱਚੋਂ ਘੁੱਟ ਭਰ ਲਈ। ਬਾਦਸ਼ਾਹ ਨੇ ਬਾਦਸ਼ਾਹ ਦੇ ਮੁੰਡੇ ਨੇ ਵੀ ਆਪਣੇ ਪਿਆਲੇ ਵਿੱਚੋਂ ਘੁੱਟ ਭਰ ਲਈ। ਜਦ ਚੂਹੇ ਨੇ ਦੋ-ਤਿੰਨ ਘੁੱਟਾਂ ਭਰੀਆਂ ਤੇ ਚੂਹੇ ਨੂੰ ਨਸ਼ਾ ਆ ਗਿਆ। ਜਦ ਉਹਨੂੰ ਨਸ਼ਾ ਆਇਆ ਤਾਂ ਉਹ ਆਪਣੀ ਖੁੱਡ ਵਿੱਚ ਜਾ ਵੜਿਆ। ਖੁੱਡ ਵਿੱਚੋਂ ਉਸ ਨੇ ਇੱਕ ਨਾਲ ਕੱਢ ਕੇ ਲਿਆਂਦਾ ਤੇ ਉਹ ਨਾਲ ਕੱਢ ਕੇ ਬਾਦਸ਼ਾਹ ਦੇ ਲੜਕੇ ਦੇ ਅੱਗੇ ਲਿਆ ਕੇ ਰੱਖ ਦਿੱਤਾ। ਬਾਦਸ਼ਾਹ ਦੇ ਲੜਕੇ ਨੇ ਫੇਰ ਸ਼ਰਾਬ ਪਿਆਲੀਆਂ 'ਚ ਪਾਈ ਤੇ ਕਿਹਾ, "ਆ ਭਈ ਬੇਲੀਆ, ਪੀਏ।" ਚੂਹਾ ਫੇਰ ਪਿਆਲੀ 'ਚੋਂ ਘੁੱਟ ਭਰਦਾ ਤੇ ਫੇਰ ਆਪਣੀ ਖੁੱਡ ਵਿੱਚੋਂ ਇੱਕ ਨਾਲ ਕੱਢ ਕੇ ਲਿਆ ਕੇ ਬਾਹਰ ਬਾਦਸ਼ਾਹ ਦੇ ਲੜਕੇ ਅੱਗੇ ਰੱਖ ਦਿੰਦਾ। ਬਾਦਸ਼ਾਹ ਦਾ ਲੜਕਾ ਥੋੜ੍ਹੀ ਜਿਹੀ ਹੋਰ ਪਿਆਲੀਆਂ 'ਚ ਪਾਉਂਦਾ ਤੇ ਚੂਹਾ ਹੋਰ ਨਾਲ ਕੱਢ ਕੇ ਬਾਦਸ਼ਾਹ ਦੇ ਲੜਕੇ ਦੇ ਅੱਗੇ ਲਿਆ ਰੱਖਦਾ। ਇਸੇ ਤਰ੍ਹਾਂ ਕਰਦਿਆਂ-ਕਰਦਿਆਂ ਦਿਨ ਚੜ੍ਹ ਜਾਂਦਾ। ਅਗਲੇ ਦਿਨ ਉਹ ਗਰੀਬ ਦਾ ਲੜਕਾ ਵੀ ਸੋਚਦਾ ਕਿ ਉਸ ਯਾਰ ਬਿਨਾਂ ਤੇ ਮੇਰਾ ਦਿਲ ਨਹੀਂ ਲੱਗਦਾ, ਤੇ ਉਹ ਬਾਦਸ਼ਾਹ ਦੇ ਲੜਕੇ ਨੂੰ ਭਾਲਦਾ-ਭਾਲਦਾ ਉੱਥੇ ਹੀ ਆ ਜਾਂਦਾ, ਜਿੱਥੇ ਚੂਹਾ ਤੇ ਬਾਦਸ਼ਾਹ ਦਾ ਲੜਕਾ ਰਹਿੰਦੇ ਆ। ਉਹ ਮਿਲ ਕੇ ਬੜੇ ਖੁਸ਼ ਹੁੰਦੇ ਆ ਤੇ ਬਾਦਸ਼ਾਹ ਦਾ ਲੜਕਾ ਉਹਨੂੰ ਕਹਿੰਦਾ, "ਮਿੱਤਰਾ, ਵੇਖ ਲੈ, ਉਹ ਸਾਨੂੰ ਕਹਿੰਦੇ ਈ ਇਹਨਾਂ ਸਾਨੂੰ ਉਜਾੜ ਦੇਣਾ ਤੇ ਨੰਗ ਕਰ ਦੇਣਾ ਤੇ ਆਪਾਂ ਨੂੰ ਨਾਲ ਲੱਭ ਗਏ। ਚੱਲ ਆਪਾਂ ਇੱਥੇ ਹੀ ਰਹੀਏ।" ਚੂਹਾ, ਬਾਦਸ਼ਾਹ ਦਾ ਲੜਕਾ ਤੇ ਉਹ ਗਰੀਬ ਮੁੰਡਾ ਤਿੰਨੇ ਇਕੱਠੇ ਹੀ ਉੱਥੇ ਜੰਗਲ 'ਚ ਰਹਿਣ ਲੱਗ ਪੈਂਦੇ ਆ। ਇੱਕ ਦਿਨ ਬਾਦਸ਼ਾਹ ਦਾ ਲੜਕਾ ਗਰੀਬ ਦੇ ਲੜਕੇ ਨੂੰ ਕਹਿੰਦਾ, "ਭਈ ਚੱਲ ਆਪਾਂ ਸ਼ਿਕਾਰ ਖੇਡਣ ਚੱਲੀਏ।" ਉਹ ਦੋਵੇਂ ਜਾਣੇ ਸ਼ਿਕਾਰ ਖੇਡਣ ਤੁਰ ਪੈਂਦੇ ਆ।
ਉਹ ਤੁਰੇ ਜਾਂਦੇ ਆ, ਤੁਰੇ ਜਾਂਦੇ ਆ ਤੇ ਅੱਗੇ ਜਾ ਕੇ ਕੀ ਵੇਂਹਦੇ ਆ ਕਿ ਇੱਕ ਸ਼ਹਿਰ ਆ ਜਿਹੜਾ ਸਾਰਾ ਉੱਜੜਿਆ ਪਿਆ, ਉੱਥੇ ਕੋਈ ਬੰਦਾ ਪਰਿੰਦਾ ਨਹੀਂ। ਉਹ ਵੇਖ ਕੇ ਹੈਰਾਨ ਹੁੰਦੇ ਆ। ਫਿਰ ਉਹਨਾਂ ਨੂੰ ਪਤਾ ਲੱਗਦਾ ਭਈ ਇਸ ਸ਼ਹਿਰ ਨੂੰ ਤੇ ਦਿਓ ਨੇ ਉਜਾੜ ਦਿੱਤਾ ਤੇ ਇੱਥੋਂ ਦੇ ਸਾਰੇ ਬੰਦੇ ਉਸਨੇ ਖਾ ਲਏ ਆ। ਉਹ ਉੱਥੋਂ ਅੱਗੇ ਲੰਘ ਜਾਂਦੇ ਆ। ਅੱਗੇ ਜਾ ਕੇ ਕੀ ਵੇਖਦੇ ਆ ਕਿ ਜੰਗਲ ਵਿੱਚ ਇੱਕ ਝੋਪੜੀ ਹੁੰਦੀ ਆ ਤੇ ਉੱਥੇ ਇੱਕ ਦਿਓ ਬਾਦਸ਼ਾਹ ਦੀ ਲੜਕੀ ਦੇ ਪੱਟ 'ਤੇ ਸਿਰ ਰੱਖ ਕੇ ਸੁੱਤਾ ਪਿਆ ਤੇ ਉਹ ਦਿਓ ਸੁੱਤਾ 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 ਕਰਦਾ, "ਓ ਮੇਰੇ ਯਾਰ।" ਉਹ ਲੜਕੀ ਅੱਗੋਂ ਆਖਦੀ ਹੈ, "ਹਾਂ ਮੇਰੇ ਯਾਰ।" ਬਾਦਸ਼ਾਹ ਦਾ ਲੜਕਾ ਤੇ ਗਰੀਬ ਦਾ ਲੜਕਾ ਖਲੋ ਜਾਂਦੇ ਆ ਤੇ ਉਸ ਦੀਆਂ ਗੱਲਾਂ ਸੁਣਦੇ ਆ। ਦਿਓ ਜਦੋਂ ਤਿੰਨ ਚਾਰ ਵਾਰ ਇੱਦਾਂ ਕਹਿੰਦਾ ਤੇ ਬਾਦਸ਼ਾਹ ਦਾ ਲੜਕਾ ਉਸ ਲੜਕੀ ਨੂੰ ਇਸ਼ਾਰਾ ਕਰਕੇ ਪੁੱਛਦੇ ਕਿ ਕੀ ਤੈਨੂੰ ਲੈ ਚੱਲੀਏ? ਉਹ ਲੜਕੀ ਕਹਿੰਦੀ ਏ, ਕਿਵੇਂ ਚੱਲਾਂ, ਦਿਓ ਮੇਰੇ ਪੱਟ 'ਤੇ ਸਿਰ ਰੱਖ ਕੇ ਸੁੱਤਾ ਏ, ਜੇ ਇਹ ਉੱਠ ਪਿਆ ਤਾਂ ਸਾਰਿਆਂ ਨੂੰ ਮਾਰ ਦਿਊ। ਉਹ ਕਹਿੰਦਾ, ਕਿਵੇਂ ਜਾ ਸਕਦੀ ਏਂ? ਉਹ ਕਹਿੰਦੀ, ਜੇ ਕੋਈ ਇਹਦੇ ਸਿਰ ਹੇਠ ਆਪਣਾ ਪੱਟ ਦੇਵੇ ਤਾਂ ਮੈਂ ਜਾ ਸਕਦੀ ਆਂ। ਉਹ ਗਰੀਬ ਦਾ ਮੁੰਡਾ ਬਾਦਸ਼ਾਹ ਦੇ ਮੁੰਡੇ ਨੂੰ ਕਹਿੰਦਾ, ਮੈਂ ਦਿਓ ਦੇ ਸਿਰ ਹੇਠਾਂ ਪੱਟ ਦੇਨਾਂ ਤੇ ਤੂੰ ਲੜਕੀ ਨੂੰ ਲੈ ਜਾ, ਅੱਗੇ ਮੈਂ ਜਾਣਾਂ ਤੇ ਦਿਓ ਜਾਣੇ। ਉਹ ਸਹਿਜੇ ਜਿਹੇ ਆਪਣਾ ਪੱਟ ਦਿਓ ਦੇ ਸਿਰ ਹੇਠਾਂ ਰੱਖ ਦਿੰਦਾ ਤੇ ਉਹ ਲੜਕੀ ਦਾ ਪੱਟ ਉਹਦੇ ਸਿਰ ਹੇਠੋਂ ਕੱਢ ਦਿੰਦਾ। ਉਹ ਬਾਦਸ਼ਾਹ ਦਾ ਮੁੰਡਾ ਉਸ ਲੜਕੀ ਨੂੰ ਘੋੜੇ 'ਤੇ ਚੜ੍ਹਾ ਕੇ ਲੈ ਜਾਂਦਾ ਤੇ ਉਹ ਗਰੀਬ ਮੁੰਡਾ ਉੱਥੇ ਹੀ ਬੈਠਾ ਰਹਿੰਦਾ। ਥੋੜ੍ਹੀ ਦੇਰ ਬਾਅਦ ਉਹ ਦਿਓ ਫੇਰ ਸੁੱਤਾ ਪਿਆ ਕਰਦਾ, "ਓ ਮੇਰੇ ਯਾਰ।" ਤਾਂ ਅੱਗੋਂ ਗਰੀਬ ਦਾ ਮੁੰਡਾ ਕਹਿੰਦਾ, ਤੇਰੇ ਯਾਰ ਨੂੰ ਲੈ ਗਿਆ ਮੇਰਾ ਯਾਰ ਤੇ ਹੁਣ ਤੂੰ ਮੇਰਾ ਯਾਰ ਤੇ ਮੈਂ ਤੇਰਾ ਯਾਰ। ਇਸ ਤਰ੍ਹਾਂ ਉਸ ਨੇ ਦੋ ਤਿੰਨ ਵਾਰੀ ਕਿਹਾ ਤੇ ਗਰੀਬ ਦਾ ਮੁੰਡਾ ਉਹੋ ਹੀ ਜਵਾਬ ਦਿੰਦਾ। ਦਿਓ ਨੂੰ ਪੈ ਜਾਂਦਾ ਸ਼ੱਕ ਤੇ ਪਹਿਲਾਂ ਤੇ ਆਵਾਜ਼ ਹੋਰ ਹੋਰ ਤਰ੍ਹਾਂ ਆਉਂਦੀ ਸੀ, ਇਹ ਹੁਣ ਕੌਣ ਆ ਗਿਆ? ਉਹ ਫੇਰ ਕਹਿੰਦਾ, "ਓ ਮੇਰੇ ਯਾਰ।" ਤੇ ਉਹ ਅੱਗੋਂ ਕਹਿੰਦਾ, ਤੇਰੇ ਯਾਰ ਨੂੰ ਲੈ ਗਿਆ ਮੇਰਾ ਯਾਰ ਤੇ ਹੁਣ ਤੂੰ ਮੇਰਾ ਯਾਰ ਤੇ ਮੈਂ ਤੇਰਾ ਯਾਰ। ਇਹ ਸੁਣ ਕੇ ਦਿਓ ਉੱਠਿਆ, ਵੇਖਿਆ ਤੇ ਉਹਨੂੰ ਆਖਣ ਲੱਗਾ, ਗੱਲ ਕਰ। ਉਹ ਆਖਣ ਲੱਗਾ, ਗੱਲ ਕੀ ਕਰਨੀ ਆ, ਮੈਂ ਤੇਰੇ ਸਾਹਮਣੇ ਬੈਠਾਂ, ਭਾਵੇਂ ਮਾਰ ਤੇ ਭਾਵੇਂ ਛੱਡ। ਉਹ ਆਂਹਦਾ, ਗੱਲ ਕੀ ਐ? ਉਹ ਆਂਹਦਾ, ਮੇਰਾ ਯਾਰ ਸੀ ਬਾਦਸ਼ਾਹ ਦਾ ਮੁੰਡਾ, ਉਹ ਇੱਧਰੋਂ ਲੰਘਿਆ ਤੇ ਉਹ ਉਸ ਕੁੜੀ ਨੂੰ ਨਾਲ ਖੜ੍ਹਨਾ ਚਾਹੁੰਦਾ ਸੀ ਤੇ ਉਹਦੇ ਪੱਟ 'ਤੇ ਸਿਰ ਰੱਖ ਕੇ ਸੁੱਤਾ ਸੈਂ, ਤੂੰ ਉਹਦੇ ਪੱਟ 'ਤੇ ਸਿਰ ਰੱਖ ਕੇ ਸੁੱਤਾ ਸੈਂ। ਜਦ ਉਹਨੇ ਜਿੱਦ ਕੀਤੀ ਤੇ ਮੈਂ ਕਿਹਾ, ਚੰਗਾ ਮੈਂ ਆਪਣਾ ਪੱਟ ਉਹਦੇ ਸਿਰ ਹੇਠਾਂ ਦੇਨਾਂ ਤੇ ਤੂੰ ਇਹਨੂੰ ਲੈ ਜਾ, ਤੇ ਉਹ ਲੈ ਕੇ ਚਲਿਆ ਗਿਆ। ਦਿਓ ਆਂਹਦਾ, ਚੰਗਾ ਉਹ ਤੇਰਾ ਯਾਰ ਸੀ, ਤੈਨੂੰ ਮੌਤ ਦੇ ਮੂੰਹ 'ਚ ਦੇ ਕੇ ਚਲਿਆ ਗਿਆ। ਗਰੀਬ ਦਾ ਮੁੰਡਾ ਕਹਿੰਦਾ, ਯਾਰਾਂ ਲਈ ਸਭ ਕੁਝ ਕਰਨਾ ਪੈਂਦਾ। ਦਿਓ ਕਹਿੰਦਾ, ਚੱਲ ਮੈਂ ਵੀ ਤੈਨੂੰ ਯਾਰ ਆਖ ਬੈਠਾਂ, ਇਸ ਲਈ ਮੈਂ ਤੈਨੂੰ ਮਾਰਦਾ ਨਹੀਂ, ਤੈਨੂੰ ਛੱਡ ਦੇਨਾਂ ਤੇ ਤੂੰ ਚਲਿਆ ਜਾ। ਗਰੀਬ ਦਾ ਮੁੰਡਾ ਵੀ ਮਾਰਦਾ ਦੁੜੰਗੇ ਉਹਨਾਂ ਦੇ ਮਗਰ ਦੌੜ ਗਿਆ। ਜਦ ਉਹ ਵਾਪਸ ਚੂਹੇ ਕੋਲ ਗਏ ਤੇ ਸਲਾਹ ਕਰਦੇ ਆ ਭਈ ਹੁਣ ਮਹੱਲ ਪਾ ਕੇ ਰਹੀਏ। ਉਹ ਸਾਰੇ ਉਸ ਸ਼ਹਿਰ ਵਿੱਚ ਪਹੁੰਚ ਜਾਂਦੇ ਆ ਜਿਹੜਾ ਉਸ ਦਿਓ ਨੇ ਉਜਾੜ ਸੁੱਟਿਆ ਸੀ। ਉਹਨਾਂ ਵੇਖਿਆ ਕਿ ਸਾਰਾ ਸ਼ਹਿਰ ਵੀਰਾਨ ਪਿਆ ਤੇ ਚੀਜ਼ਾਂ ਉਸੇ ਤਰ੍ਹਾਂ ਪਈਆਂ। ਰਾਜੇ ਦਾ ਮੁੰਡਾ ਉਸੇ ਸ਼ਹਿਰ 'ਤੇ ਰਾਜ ਕਰਨ ਲੱਗ ਪੈਂਦਾ ਤੇ ਰਹਿੰਦੇ-ਖਹਿੰਦੇ ਲੋਕਾਂ ਨੂੰ ਵਾਪਸ ਸੱਦ ਲੈਂਦਾ। ਉੱਥੋਂ ਉਹ ਮਹੱਲ ਪਾ ਕੇ ਸਾਰੇ ਰਹਿਣ ਲੱਗ ਪੈਂਦੇ ਆ। ਇੱਕ ਦਿਨ ਉਹ ਮੁੰਡੇ ਦਾ ਪਿਓ ਜੰਗਲ ਵਿੱਚ ਸ਼ਿਕਾਰ ਖੇਡਣ ਆਉਂਦਾ ਤੇ ਜਦੋਂ ਉਹ ਸ਼ਿਕਾਰ ਦੇ ਮਗਰ ਆਪਣਾ ਘੋੜਾ ਲਗਾਉਂਦਾ ਤੇ ਰਾਹ ਭੁੱਲ ਜਾਂਦਾ। ਨਾਲ ਉਹਦੇ ਉਹਦਾ ਵਜ਼ੀਰ ਤੇ ਉਹ ਦੋਵੇਂ ਜੰਗਲ 'ਚ ਭੁੱਖੇ ਤਿਹਾਏ ਫਿਰਦੇ ਆ ਤੇ ਉਹਨਾਂ ਨੂੰ ਰਾਤ ਪੈ ਜਾਂਦੀ ਹੈ। ਉਹ ਦੋਵੇਂ ਬੜੇ ਘਾਬਰੇ ਹੋਏ ਆ ਕਿ ਅਚਾਨਕ ਉਹਨਾਂ ਨੂੰ ਮਹਿਲ ਦਿਸਦੇ ਆ। ਬਾਦਸ਼ਾਹ ਉਹਨਾਂ ਮਹਿਲਾਂ 'ਚ ਆਉਂਦਾ ਤੇ ਰਾਤ ਕੱਟਣ ਲਈ ਕਹਿੰਦਾ। ਉਹ ਬਾਦਸ਼ਾਹ ਦੀ ਬੜੀ ਸੇਵਾ ਕਰਦੇ ਆ। ਬਾਦਸ਼ਾਹ ਦਾ ਲੜਕਾ ਸਵੇਰੇ ਉੱਠ ਕੇ ਉਹਦੇ ਕੋਲ ਜਾਂਦਾ ਤੇ ਅਸ਼ੀਰਵਾਦ ਲੈਂਦਾ ਤੇ ਕਹਿੰਦਾ, ਪਿਤਾ ਜੀ, ਤੁਸੀਂ ਮੈਨੂੰ ਦੇਸ਼ ਨਿਕਾਲਾ ਦੇ ਦਿੱਤਾ ਸੀ, ਭਈ ਮੈਂ ਸਾਰਾ ਧਨ ਰੋੜ੍ਹ ਦਿੱਤਾ, ਵੇਖ ਲਓ, ਮੈਨੂੰ ਬਾਦਸ਼ਾਹੀ ਮਿਲ ਗਈ ਆ। ਉਹਦਾ ਪਿਓ ਉਹਨੂੰ ਸਾਰੀ ਗੱਲ ਪੁੱਛਦਾ ਤੇ ਉਹ ਸਾਰੀ ਹਕੀਕਤ ਖੋਲ੍ਹ ਕੇ ਸੁਣਾਉਂਦਾ। ਉਹ ਬਾਦਸ਼ਾਹ ਆਪਣਾ ਰਾਜ ਵੀ ਉਹਨਾਂ ਨੂੰ ਦੇ ਦਿੰਦਾ। ਰੱਬ ਰਾਖਾ।